ਕਿਵੇਂ ਲੱਗਿਆ ਜਿਹੜਾ ਅਖੀਰਲਾ ਮੈਚ ਸੀ?
ਤੁਸੀਂ ਤਾਂ ਐਂ ਗੱਲ ਕਰਦੇ ਹੋ ਜਿਵੇਂ ਬਹੁਤ ਕੋਈ ਮਤਲਬ ਸਾਡੇ ਦੇਸ਼ ਨੇ ਕੋਈ ਪਹਿਲੀ ਵਾਰੀ ਇਹ ਕਰਿਸ਼ਮਾ ਕੀਤਾ। ਬਹੁਤ ਵੱਡਾ ਜਰਨੈਲ ਇਸ ਦੁਨੀਆ, ਇਸ ਬ੍ਰਹਮੰਡ ਦੇ ਜਗਤ ਦਾ ਰੱਬ ਨੇ ਪੈਦਾ ਕੀਤਾ ਥਾਪੜਾ ਦੇ ਕੇ, ਉਹਦਾ ਨਾਮ ਹੈ Yograj Singh. ਸਾਡੇ ਦਿੱਗਜ ਪਲੇਅਰ ਨੇ, ਉਹ ਕਦੇ ਕਿਸੇ ਦੀ ਖੁਸ਼ੀ ਸ਼ਾਇਦ ਜਰਦੇ ਨਹੀਂ। ਹਾਂ ਹਾਂ ਵੀ ਬਹੁਤ ਕੁਝ ਸੀਖਣਾ ਹੈ, ਬਹੁਤ ਕੁਝ ਕਰਨਾ ਹੈ, ਵੀ ਤੂੰ ਮਾਂ ਦੇ ਢਿੱਡੋਂ ਸਿੱਖ ਕੇ ਆਇਆ ਸੀਗਾ।
ਉੱਨੀ ਸੌ ਅੱਸੀ ਦੀ ਟੀਮ ਦੇ ਮੁਕਾਬਲੇ ਦੇ ਵਿੱਚ ਅੱਜ ਦੀ ਟੀਮ ਕੀ ਕਿੱਥੇ ਸਟੈਂਡ ਕਰਦੀ ਹੈ?
Yograj Singh ਨੂੰ ਇੱਕੋ ਹੀ ਚਾਂਸ ਦਿੱਤਾ, ਮੁੜ ਕੇ ਖੜਾਇਆ ਨਹੀਂ। ਇਹ ਹਰ ਪਲੇਅਰ ਨੂੰ ਲੰਬਾ ਲੰਬਾ ਚਾਂਸ ਦੇ ਰਿਹਾ, ਜਿਹੜੇ ਯੰਗ ਮੁੰਡੇ ਆਏ ਆ, ਪੁਰਾਣੇ ਉਹਨੇ ਕੱਢਤੇ। ਕਰੈਕਟ ਕਰੋ ਆਪਣੇ ਆਪ ਨੂੰ, Yograj Singh ਨੂੰ ਧੱਕੇ ਨਾਲ ਰਿਟਾਇਰ ਕਰਾਇਆ ਗਿਆ। ਉਹ ਸ਼ਖਸ ਨੇ ਇਕੱਲਾ Yograj Singh ਰਿਟਾਇਰ ਨਹੀਂ ਕਰਾਇਆ, ਹਿੰਦੁਸਤਾਨ ਦੀ ਟੀਮ ਦਾ ਸੱਤਿਆਨਾਸ ਮਾਰਿਆ ਕਪਤਾਨ ਬਣ ਕੇ। ਸ਼ੁਭਮਨ ਗਿੱਲ ਨੇ ਇਹ ਦਿਖਾਤਾ ਜ਼ਿੰਦਗੀ ਦੇ ਵਿੱਚ ਤੇ ਉਹਦੇ ਬੱਚਿਆਂ ਨੇ ਕਿ ਸਾਨੂੰ ਤੁਹਾਡੀ ਕੋਈ ਲੋੜ ਨਹੀਂ।
ਭਾਰਤੀ ਟੀਮ ਦੇ ਵਿੱਚ ਸਿਆਸਤ ਹੋਈ ਆ ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਦੀ ਰਿਟਾਇਰਮੈਂਟ ਨੂੰ ਲੈ ਕੇ।
ਤੁਸੀਂ ਨੈਗੇਟਿਵ ਗੱਲਾਂ ਕਿਉਂ ਕਰਦੇ ਹੋ? ਕਾਹ ਕਾਹਦੇ ਵਾਸਤੇ ਸਵਾਲ ਪੁੱਛਦੇ ਹੋ? ਅਰਸ਼ਦੀਪ ਕਿਤੇ ਨਾਲ ਹੁੰਦਾ ਨਾ ਖੱਬਾ, ਜੇ ਸ਼ੁਰੂ ਤੋਂ ਪਹਿਲਾਂ ਸੁਣੋ ਤਾਂ ਸਹੀ ਨਾ ਗੱਲ।
ਅਰਸ਼ਦੀਪ ਨੂੰ ਤੇ ਯੂਵੀ ਵੀ ਖੇਡ ਰਹੇ ਸਨ, ਉਹਨਾਂ ਦੇ ਵੱਲੋਂ ਵੀ ਬਾਈਕਾਟ ਕੀਤਾ ਗਿਆ ਪਾਕਿਸਤਾਨ ਦੇ ਨਾਲ ਮੈਚ ਦਾ।
ਜਿਹੜਾ ਸਵਾਲ ਤੁਸੀਂ ਪੁੱਛਿਆ ਉਹਦਾ ਜਵਾਬ ਤਾਂ ਤੁਹਾਨੂੰ ਸਰਕਾਰ ਦੇ ਸਕਦੀ ਹੈ। ਪਾਕਿਸਤਾਨ ਨੂੰ ਵੀ ਤੁਸੀਂ ਆਪਣਾ ਬੋਲਣ ਤੋਂ ਪਹਿਲਾਂ ਜ਼ੁਬਾਨਾਂ ਆਪਣੀਆਂ ਠੀਕ ਕਰੋ। ਉਹ ਠਾਕੁਰ ਸਾਹਿਬ ਆਰਟਿਸਟ ਹੈ, ਤੁਹਾਨੂੰ ਕੀ ਲੋੜ ਭਾਈ, ਤੁਹਾਨੂੰ ਪੰਜਾਬੀ ਫਿਲਮ ਵਾਲੇ ਕੰਮ ਦਿੰਦੇ ਆ।
ਭਾਰਤ ਦੇ ਖਿਲਾਫ ਜਿਹੜੀ ਉਹ ਬਿਆਨਬਾਜ਼ੀ ਕਰਦੇ ਨੇ ਹਰ ਵਾਰੀ।
ਮੇਰਾ ਖਿਆਲ ਉਹ ਰਿਟਾਇਰ ਹੋ ਗਿਆ, ਉਹਨੂੰ ਕੰਮ ਹੀ ਕੋਈ ਨਹੀਂ।
अब पता नहीं इंडिया किस मुंह से खेलेगा, लेकिन खेलेगा हमारे साथ ही।
ਕਦੇ ਪੰਜਾਬੀ ਆਰਟਿਸਟ ਨੂੰ ਕਿਹਾ ਵੀ ਪਾਕਿਸਤਾਨ 'ਚ ਫਿਲਮ ਬਣ ਰਹੀ, ਤੁਸੀਂ ਆ ਕੇ ਕੰਮ ਕਰੋ?
ਪਾਕਿਸਤਾਨੀ ਕਲਾਕਾਰਾਂ ਦੇ ਨਾਲ ਕੰਮ ਕਰਨਾ ਮਿਲਦਾ ਤੁਹਾਨੂੰ, ਕਰੋਗੇ ਕਿ ਨਹੀਂ? ਤੁਸੀਂ ਵੀ ਸਿੱਧੇ ਤੌਰ ਤੇ ਕਹਿੰਦੇ ਹੋ ਨਹੀਂ ਐਂਟਰੀ ਹੋਣੀ।
ਨਹੀਂ, ਇਹ ਵੀ ਨਹੀਂ ਕਹਿੰਦਾ ਸਿੱਧੇ ਤੌਰ ਤੇ, ਮੈਂ ਤਾਂ ਨਹੀਂ ਕਿਹਾ, ਮੈਂ ਤਾਂ ਇਹ ਪੁੱਛਿਆ ਤੈਨੂੰ। ਦੇਸ਼ ਦੀ ਸ਼ਾਨ ਦੀ ਗੱਲ ਆ ਜੇ, ਦੇਸ਼ ਦੇ ਵਾਸੀਆਂ ਦੀ ਸ਼ਾਨ ਦੀ ਗੱਲ ਆ ਜੇ, ਉੱਥੇ ਤਾਂ ਫਿਰ ਮੈਂ ਆਪਦੇ ਦੇਸ਼ ਦੇ ਨਾਲ ਹੀ ਖੜਨਾ। ਆਪਣੇ ਆਪਣੇ ਦੇਖ ਲਓ ਕਰਮ ਤੁਸੀਂ ਕਿੱਦਾਂ ਦੇ, ਤੁਹਾਨੂੰ ਪਤਾ ਲੱਗ ਜੂ ਅਸੀਂ ਕਿੱਥੇ ਖੜ੍ਹੇ। ਇੰਨੀ ਗੱਲ ਗਲਤ ਹੈ, ਤੁਸੀਂ ਆਪਣੀ ਪੇਸ਼ਗਰੀ ਰੱਖ ਸਕਦੇ ਹੋ, ਉਹ ਮੰਨਣ ਨਾ ਮੰਨਣ ਉਹ ਅੱਡ ਗੱਲ ਹੈ, ਰਾਜਾ ਤੇ ਰਾਜਾ ਹੀ ਹੈ। ਹੁਣ ਕਿਸਾਨ ਅੰਦੋਲਨ ਹੋਇਆ ਸੀ, ਠੀਕ ਹੈ, ਕਿਸਾਨ ਅੰਦੋਲਨ ਗਲਤ ਹੈ।
ਸਮੇਂ ਦੇ ਵਿੱਚ Yograj Singh ਦੀ ਅਕੈਡਮੀ ਦੇ ਵਿੱਚੋਂ ਕਿਹੜਾ ਪਲੇਅਰ ਦੇਖਣ ਨੂੰ ਮਿਲੂ?
ਯੂਵੀ ਨੇ ਦੋ ਪਲੇਅਰ ਤੁਹਾਨੂੰ ਦੇ ਹੀ ਦਿੱਤੇ।
cricket ਸਿੱਖਣਾ ਚਾਹੁੰਦੇ ਨੇ, ਹਰ ਇੱਕ ਦੇ ਮਨ ਦੇ ਵਿੱਚ ਅੱਜ ਕੱਲ੍ਹ ਬਹੁਤ ਸਵਾਲ ਹੈ ਕਿ ਭੀੜ ਬਹੁਤ ਹੋ ਗਈ ਹੈ cricket ਦੇ ਵਿੱਚ।
ਦਸ ਲੱਖ ਮੁੰਡਾ ਤਿਆਰ ਹੈ ਹਿੰਦੁਸਤਾਨ ਦੇ ਵਿੱਚ I P L ਖੇਡਣ ਵਾਸਤੇ।
ਅੱਜ ਅਸੀਂ ਮਿਲ ਰਹੇ ਹਾਂ ਇੱਕ ਐਸੇ ਸ਼ਖਸ ਦੇ ਨਾਲ ਜੋ ਕਿ ਸਿਰਫ ਇੱਕ ਪੂਰਵ cricketer ਹੀ ਨਹੀਂ ਬਲਕਿ ਇੱਕ ਬੇਬਾਕ ਆਵਾਜ਼ ਵੀ ਨੇ। ਜੋ ਗੱਲ ਬੋਲਦੇ ਨੇ ਸਿੱਧੀ ਹਿੱਕ ਠੋਕ ਕੇ ਬੋਲਦੇ ਨੇ, ਕਿਸੇ ਤੋਂ ਨਹੀਂ ਡਰਦੇ, ਜੋ ਸੱਚਾਈ ਹੁੰਦੀ ਆ ਉਹੀ ਬੋਲਦੇ ਨੇ ਤੇ ਉਹਨਾਂ ਦੀ ਗੱਲਾਂ ਦੇ ਵਿੱਚ ਅਕਸਰ ਹੀ ਸੱਚਾਈ ਦੀ ਇੱਕ ਕਿਰਨ ਵੀ ਦਿਖਾਈ ਦਿੰਦੀ ਹੈ। ਜੀ ਹਾਂ, ਸਾਡੇ ਨਾਲ ਜੁੜੇ ਨੇ Yograj Singh, Yuvraj Singh ਦੇ ਪਿਤਾ, ਜਿਨ੍ਹਾਂ ਦੇ ਵੱਲੋਂ ਅੱਜ ਗੱਲਬਾਤ ਕੀਤੀ ਜਾਵੇਗੀ cricket ਦੀ, ਬਾਲੀਵੁੱਡ ਜਗਤ ਦੀ, ਪੋਲੀਵੁੱਡ ਜਗਤ ਦੀ ਤੇ ਜੋ ਜੋ ਇਸ ਵੇਲੇ ਭਾਰਤੀ cricket ਦੇ ਵਿੱਚ ਘਟ ਰਿਹਾ ਉਸ ਦੇ ਬਾਰੇ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਯੋਗਰਾਜ ਸਰ ਤੁਹਾਡਾ On Air ਦੇ ਉੱਤੇ।
Yograj Singh ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ
ਸਰ, ਕਿਵੇਂ ਲੱਗਿਆ ਜਿਹੜਾ ਅਖੀਰਲਾ ਮੈਚ ਸੀ? ਸੋਚਿਆ ਸੀ ਕਦੀ ਭਾਰਤ ਇਸ ਪੋਜੀਸ਼ਨ ਦੇ ਵਿੱਚੋਂ ਜਿੱਤ ਜਾਊਗੀ?
ਯਾਰ, ਤੁਸੀਂ ਤਾਂ ਐਂ ਗੱਲ ਕਰਦੇ ਹੋ ਜਿਵੇਂ ਬਹੁਤ ਕੋਈ ਮਤਲਬ ਸਾਡੇ ਦੇਸ਼ ਨੇ ਕੋਈ ਪਹਿਲੀ ਵਾਰੀ ਇਹ ਕਰਿਸ਼ਮਾ ਕੀਤਾ। ਪਰ ਹਾਂ, ਇੱਕ ਗੱਲ ਜ਼ਰੂਰ ਹੈ, ਜਿਸ ਗੱਲ ਦੀ ਬਹੁਤ ਬਹੁਤ ਵਧਾਈ ਹੈ ਸਾਰੇ ਦੇਸ਼ ਨੂੰ ਔਰ ਖਿਡਾਰੀਆਂ ਨੂੰ ਘੁੱਟ ਕੇ ਜੱਫੀ ਪਾ ਕੇ ਮੇਰਾ ਬਹੁਤ ਸਤਿਕਾਰ ਅਤੇ ਪਿਆਰ, ਕਿ ਜਵਾਨ ਫੌਜ ਗਈ ਜੰਗ ਲੜਨ। ਮੈਂ ਜੰਗ ਹੀ ਕਹਿੰਦਾ ਹੁੰਦਾ, ਜੋ ਵੀ ਜ਼ਿੰਦਗੀ 'ਚ ਜੰਗ ਹੀ ਹੈ, ਹਰ ਕਦਮ 'ਤੇ ਬੰਦੇ ਦੀ ਆਪਣੀ ਜੰਗ ਹੀ ਲੜ ਰਿਹਾ। ਔਰ ਉਹਦਾ ਜਿਹੜਾ ਜਰਨੈਲ ਸੀ ਸ਼ੁਭਮਨ ਗਿੱਲ, ਉਹ ਜਰਨੈਲ ਨੇ ਬਾ ਕਮਾਲ ਕਰਤੀ, ਕਿਉਂਕਿ ਉਹਦਾ ਗੁਰੂ ਬਹੁਤ ਤਕੜਾ, ਉਹਦਾ ਗੁਰੂ ਬਹੁਤ ਵੱਡਾ ਜਰਨੈਲ ਇਸ ਦੁਨੀਆ, ਇਸ ਬ੍ਰਹਮੰਡ ਦੇ ਜਗਤ ਦਾ ਰੱਬ ਨੇ ਪੈਦਾ ਕੀਤਾ ਥਾਪੜਾ ਦੇ ਕੇ, ਉਹਦਾ ਨਾਮ Yograj Singh. ਯੁਵੀ 'ਚ ਜਿਹੜੀ ਸ਼ਮਤਾ ਹੈ ਕੋਚਿੰਗ ਕਰਨ ਦੀ, ਬੱਚਿਆਂ ਨੂੰ ਤਿਆਰ ਕਰਨ ਦੀ, ਕਪਤਾਨੀ ਦੀ, ਖੇਡਣ ਦੀ, ਖਿਡਾਉਣ ਦੀ, ਉਹ ਰੱਬ ਨੇ ਹਿੰਦੁਸਤਾਨ ਦੇ ਖਿਡਾਰੀਆਂ ਦੇ ਮੁਤਾਬਕ ਕਿ ਇੱਕੋ ਹੀ ਪੈਦਾ ਹੋਇਆ, ਨਾ ਕੋਈ ਪਹਿਲਾਂ ਸੀ, ਨਾ ਹੈਗਾ, ਨਾ ਕੋਈ ਹੋਊਗਾ। ਇਹ ਗੌਤਮ ਗੰਭੀਰ ਜੀ ਤੋਂ ਲੈ ਕੇ ਵੀਰਿੰਦਰ ਸਹਿਵਾਗ ਤੋਂ ਲੈ ਕੇ ਦੁਨੀਆ ਦੀਆਂ ਸਾਰੇ ਜਗਤ ਦੀ ਇੱਕ ਆਵਾਜ਼ ਹੈ ਕਿ ਉਹਨਾਂ ਨੂੰ ਭਾਰਤ ਰਤਨਾ ਦੇਣਾ ਚਾਹੀਦਾ ਸੀ। ਚਲੋ, ਉਹ ਟੀਮ ਦੇ ਵਿੱਚ ਜਿਹੜਾ ਕਪਤਾਨ ਹੈ ਜਰਨੈਲ ਐਸਾ ਤਿਆਰ ਹੋਇਆ, ਉਸ ਜਰਨੈਲ ਨੇ ਜਿਹੜੀ ਟੀਮ ਆਪਣੀ ਖਿਡਾਈ ਹੈ, ਕਿਉਂਕਿ ਉਹ ਅੱਗੇ ਹੋ ਕੇ ਖੇਡਿਆ, ਸੱਤ ਸੌ ਛਿਹੱਤਰ ਰਨ ਉਹਨੇ ਕੀਤੇ ਔਰ ਇੱਦਾਂ ਲੱਗਦਾ ਸੀ ਕਿ ਬਹੁਤ ਸਾਲਾਂ ਤੋਂ ਕਪਤਾਨੀ ਕਰਦਾ ਆ ਰਿਹਾ ਹੈ। ਇੱਕ ਬਹੁਤ ਸਾਰੇ ਸਾਡੇ ਦਿੱਗਜ ਪਲੇਅਰ ਨੇ, ਉਹ ਕਦੇ ਕਿਸੇ ਦੀ ਖੁਸ਼ੀ ਸ਼ਾਇਦ ਜਰਦੇ ਨਹੀਂ ਅਤੇ ਉਹਨਾਂ ਨੂੰ ਆਦਤ ਹੈ ਸ਼ੁਰੂ ਤੋਂ ਕਿ ਵੀ ਕੋਈ ਕੰਮ ਚੰਗਾ ਕਰੇ ਕੋਈ, ਪਰ ਉਹਨਾਂ ਨੇ ਆਪਦੀ ਨੁਕਤਾਚੀਨੀ ਜ਼ਰੂਰ ਕਰਨੀ ਹੈ, ਕਿਉਂਕਿ ਉਹ ਆਪ ਤੋਂ ਵੱਡਾ ਪਲੇਅਰ ਕਿਸੇ ਨੂੰ ਸਮਝਦੇ ਨਹੀਂ ਅਤੇ ਮੈਂ cricket ਤੋਂ ਵੱਡਾ ਪਲੇਅਰ ਨਹੀਂ ਕਿਸੇ ਨੂੰ ਸਮਝਦਾ। ਉਹਨਾਂ ਨੇ ਕਿਹਾ ਸੀ ਹੁਣੇ ਜੀ, ਉਹ ਪੁੱਛਿਆ ਸੀ ਕਿਸੇ ਨੇ ਸਵਾਲ ਵੀ ਸ਼ੁਭਮਨ ਗਿੱਲ ਬਾਰੇ ਆ ਤੁਹਾਡਾ ਕੀ ਵਿਚਾਰ ਹੈ? ਤੇ ਉਹਨੇ ਕਿਹਾ, ਹਾਂ ਹਾਂ, ਵੀ ਬਹੁਤ ਕੁਝ ਸੀਖਣਾ ਹੈ, ਬਹੁਤ ਕੁਝ ਕਰਨਾ ਹੈ। ਵੀ ਤੂੰ ਮਾਂ ਦੇ ਢਿੱਡੋਂ ਸਿੱਖ ਕੇ ਆਇਆ ਸੀਗਾ? ਮੈਨੂੰ ਸਵਾਲ ਪੁੱਛਣਾ ਚਾਹੁੰਦਾ ਤੈਨੂੰ। ਮੈਂ ਕਿਹਾ ਬਣਿਆ ਬਣਾਇਆ, ਮੈਂ ਕਿਹਾ cricket ਖੇਡ ਕੇ ਆਇਆ ਪਿੱਛੋਂ। ਮਤਲਬ ਕੁਛ ਲੋਕ ਇਹੋ ਜਿਹੀਆਂ ਗੱਲਾਂ ਕਰ ਜਾਂਦੇ ਨੇ ਜਿਹੜੀਆਂ ਗੱਲਾਂ ਉਹ ਐ ਨਹੀਂ ਕਹਿੰਦੇ ਬਹੁਤ ਅੱਛੀ ਕਪਤਾਨੀ ਕਰੀ ਹੈ, ਬਹੁਤ ਲੜਕੇ ਨੇ ਅੱਛਾ ਕੀਆ, ਕਿਆ ਬਾਤ ਹੈ, ਕਿਆ ਟੀਮ ਨੇ ਕੀਆ। ਸੋ ਮੈਂ ਸਮਝਦਾ ਇਹ ਉਹ ਟੀਮ ਹੈ ਜਿਹੜੀ ਹੁਣ ਇਸ ਵੇਲੇ ਜਵਾਨਾਂ ਦੀ ਗਈ ਹੈ। ਜਿਵੇਂ ਦੋ ਹਜ਼ਾਰ ਸੱਤ ਦੇ ਵਿੱਚ ਆਪਾਂ ਬਹੁਤ ਸਾਰੇ ਪਲੇਅਰ ਨਿਕਲ ਗਏ ਸੀ ਅਤੇ ਜਵਾਨ ਟੀਮ ਮਹਿੰਦਰ ਸਿੰਘ ਧੋਨੀ ਦੀ ਕਪਤਾਨ ਹੇ ਕਪਤਾਨੀ ਹੇਠ ਉਹ ਟੀਮ ਗਈ ਸੀ, ਸਾਰੇ ਯੰਗ ਪਲੇਅਰ ਸੀਗੇ, ਵਰਲਡ ਕੱਪ ਜਿੱਤ ਕੇ ਆਏ। ਸੋ ਜੋ ਪ੍ਰਦਰਸ਼ਨ ਕੀਤਾ ਹੈ, ਬੜੀ ਜੰਗ ਲੜੀ ਹੈ ਮੁੰਡਿਆਂ ਨੇ ਔਰ ਗੋਰਿਆਂ ਦੇ ਖਿਲਾਫ ਲੜੀ ਹੈ, ਜਿਹੜੇ ਕਿਸੇ ਵੀ ਮੁਕਾਮ 'ਤੇ ਜਾ ਕੇ ਕੁਛ ਵੀ ਕਰਦੇ ਹੈ, ਕੁਛ ਵੀ ਬੋਲਦੇ ਹੈ। ਹੈ ਜੀ, ਇੱਥੇ ਤੱਕ ਇਹਨਾਂ ਨੂੰ ਜੈਲਸੀ ਹੈ ਵੀ ਮੁੰਡਿਆਂ ਦਾ ਦੋਨਾਂ ਦਾ ਸੌ ਨਾ ਹੋ ਜੇ ਪਿਛਲੇ ਟੈਸਟ ਮੈਚ ਜਡੇਜਾ ਦਾ ਅਤੇ ਉਹਦਾ ਮੁੰਡੇ ਦਾ ਸੁੰਦਰਮ, ਹਾਂਜੀ, ਕੀ ਨਾਂ ਦਾ, ਵੈਂਕਟ ਵਾਸ਼ਿੰਗਟਨ ਸੁੰਦਰਮ। ਅਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਉਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਔਰ ਮੈਂ ਸਮਝਦਾ ਸੀਰੀਜ਼ ਅਸੀਂ ਜਿੱਤੇ ਹਾਂ ਕਿਉਂਕਿ ਬੜੇ ਜਿਹੜਾ ਜੋ ਰੂਟ ਛਪੰਜਾ 'ਤੇ ਖੇਡ ਰਿਹਾ ਸੀ, ਪੈਡ 'ਤੇ ਬਾਲ ਵੱਜਿਆ ਸੀ ਔਰ ਉਹ ਆਊਟ ਸੀ, ਪਰ ਉਹਨਾਂ ਨੇ ਮੰਗਿਆ ਨਹੀਂ ਪ੍ਰੀਵਿਊ, ਕਿਉਂਕਿ ਉਹ ਜਰਨੈਲ ਕਹਿੰਦਾ ਸੀ ਕੋਈ ਗੱਲ ਨਹੀਂ, ਜੇ ਮੈਚ ਬਹੁਤ ਲੰਬਾ ਪਿਆ, ਅਖੀਰ 'ਚ ਜਾ ਕੇ ਮੰਗਾਂਗੇ। ਫਿਰ ਲਿਆ ਅਤੇ ਉਹ ਆਪਾਂ ਆਊਟ ਵੀ ਹੋਏ ਕੀਤਾ। ਸੋ I think ਉਹ ਕਪਤਾਨੀ ਕਰਦੇ ਹੋਏ ਸਾਰੇ ਬੱਚੇ ਉਹਦੇ ਨਾਲ ਬੜੇ ਲੜ ਕੇ ਖੇਲੇ ਨੇ ਔਰ ਇਹ ਜਵਾਨ ਫੌਜ ਨੇ ਇੱਕ ਜੰਗ ਜਿੱਤੀ ਹੈ ਜਿਹਦਾ ਮੈਨੂੰ ਬਹੁਤ ਮਾਣ ਹੈ, ਸਤਿਕਾਰ ਹੈ, ਸਦੀਆਂ ਤੱਕ ਰਹੂਗਾ। ਅਤੇ ਅਸੀਂ ਉਹ ਮੈਚ ਵੀ ਜਿੱਤ ਜਾਣਾ ਸੀ ਜਿਹੜੇ ਬਾਈ ਰਨਾਂ ਤੋਂ ਅਸੀਂ ਹਾਰੇ ਹਾਂ। ਉਹ ਵੀ ਸਾਡੇ ਜਿਹੜੇ ਟੇਲੈਂਡਰ ਨੇ, ਇਹਨਾਂ ਨੂੰ ਆਪਾਂ ਬੈਟਿੰਗ ਬੂਟਿੰਗ ਕਰਾਇਆ ਕਰੀਏ, ਆਲਰਾਊਂਡਰ ਤਿਆਰ ਕਰੀਏ ਤਾਂ ਆਪਾਂ ਕੋਈ ਹਰ ਮੈਚ ਜਿੱਤਾਂਗੇ। ਸੋ ਫਿਊਚਰ ਦੇ ਵਿੱਚ ਮੇਰਾ ਖਿਆਲ ਹੈ ਟੀਮ ਹੈਗੀ ਆ, ਬਾਕੀ ਮੁੰਡੇ ਹੈਗੇ ਆ ਖੇਡਣ ਵਾਲੇ, ਅਭਿਸ਼ੇਕ ਆ ਰਿਹਾ ਬੜੀ ਛੇਤੀ। ਸੋ ਸਾਰੇ ਫੋਰਮੈਟ ਦਾ ਕਪਤਾਨ ਜਿਹੜਾ ਉਹ ਸ਼ੁਭਮਨ ਗਿੱਲ ਨੂੰ ਬਣਾ ਦੇਣਾ ਚਾਹੀਦਾ।
ਸਰ, ਇੱਕ ਮੇਰਾ ਸਵਾਲ ਹੈ, ਉੱਨੀ ਸੌ ਅੱਸੀ ਦੀ ਟੀਮ ਦੇ ਮੁਕਾਬਲੇ ਦੇ ਵਿੱਚ ਅੱਜ ਦੀ ਟੀਮ ਕੀ ਕਿੱਥੇ ਸਟੈਂਡ ਕਰਦੀ ਆ?
ਉੱਨੀ ਸੌ ਅੱਸੀ ਦੇ ਵਿੱਚ ਵੀ ਕੁਛ ਬੜੇ ਯੰਗ ਮੁੰਡੇ ਆਏ ਸੀਗੇ। ਕਪਿਲ ਦੇਵ ਆਲਰੇਡੀ ਦੋ ਟੂਰ ਕਰ ਚੁੱਕਿਆ ਸੀ ਇੰਗਲੈਂਡ ਦੇ ਅਤੇ ਪਾਕਿਸਤਾਨ ਦਾ, ਔਰ ਉਹਦੇ ਵਿੱਚ ਰੋਜਰ ਬਿੰਨੀ ਸੀ, ਕੀਰਤੀ ਆਜ਼ਾਦ ਸੀ, Yograj Singh ਸੀਗਾ, ਟੀ ਸ੍ਰੀਨਿਵਾਸਨ ਸੀਗਾ ਔਰ ਇਸ ਤਰ੍ਹਾਂ ਦੇ ਜਿਹੜੇ ਪਲੇਅਰ ਸੀ ਉਹ ਆਏ ਸੀ ਔਰ ਉਹ ਪਲੇਅਰਾਂ ਨੂੰ ਕਾਫੀ ਚਾਂਸ ਮਿਲੇ। Yograj Singh ਨੂੰ ਇੱਕੋ ਹੀ ਚਾਂਸ ਦਿੱਤਾ, ਮੁੜ ਕੇ ਖਿਡਾਇਆ ਨਹੀਂ, ਅਤੇ ਬਾਕੀ ਮੁੰਡਿਆਂ ਨੂੰ ਚਾਂਸ ਦਿੱਤੇ ਤਾਂ ਬਾਕੀ ਮੁੰਡੇ ਸਾਰੇ ਹੀ ਬੜੇ ਅੱਛੇ ਬਣੇ। ਔਰ ਉਹ ਉਹ ਏਟੀ ਵਨ ਤੋਂ ਬਾਅਦ ਏਟੀ ਥ੍ਰੀ ਦਾ ਵਰਲਡ ਕੱਪ ਇਹੀ ਪਲੇਅਰ ਜਿਹੜੇ ਨਵੇਂ ਗਏ ਸੀ, ਇਹਨਾਂ 'ਚੋਂ ਮੈਂ ਨਹੀਂ ਸੀਗਾ, ਟੀ ਸ੍ਰੀਨਿਵਾਸਨ ਨਹੀਂ ਸੀ, ਬਾਕੀ ਸਾਰੇ ਸੀਗੇ। ਸੋ ਉਹ ਜਿਹੜੀ ਟੀਮ ਸੀ ਉਹਦੇ ਵਿੱਚੋਂ ਸਾਰੇ ਵਰਲਡ ਕੱਪ ਖੇਲੇ, ਤਰਾਸੀ 'ਚ ਆਏ, ਠੀਕ ਹੈ, ਕਿਉਂਕਿ ਤੁਹਾਡੇ ਸਵਾਲ ਨਾਲ ਜਵਾਬ ਜੁੜਦਾ ਤਾਂ ਮੈਂ ਜਵਾਬ ਦਿੰਦਾ। ਸੋ ਇਸ ਕਰਕੇ ਹਮੇਸ਼ਾ ਹੀ ਟੀਮ ਨੂੰ, ਪਲੇਅਰਾਂ ਨੂੰ ਲੰਬਾ ਸਮਾਂ ਦੇਣਾ ਚਾਹੀਦਾ ਹੈ। ਕੋਈ ਪਲੇਅਰ ਸਟੈਬਲਿਸ਼ ਕਰਨਾ ਹੈ, ਉਹਨੂੰ ਤੁਸੀਂ ਇੱਕ, ਦੋ, ਚਾਰ, ਪੰਜ ਸੀਰੀਜ਼ ਦਿਓ। ਹਾਂਜੀ, ਹੁਣ ਆਹ ਦੇਖੋ ਨਾ, ਗੌਤਮ ਗੰਭੀਰ ਜਦ ਦਾ ਬਣਿਆ, ਇਹਨੇ ਕੀ ਕੀਤਾ ਹੈ, ਮੁੰਡੇ ਨੇ ਕਮਾਲ ਕੀਤੀ ਪਈ ਹੈ ਕਿ ਹਰ ਪਲੇਅਰ ਨੂੰ ਲੰਬਾ ਲੰਬਾ ਚਾਂਸ ਦੇ ਰਿਹਾ। ਜਿਹੜੇ ਯੰਗ ਮੁੰਡੇ ਆਏ ਆ, ਪੁਰਾਣੇ ਉਹਨੇ ਕੱਢਤੇ। ਕਈ ਕਹਿੰਦੇ ਸੀ ਅਸੀਂ ਇਹਦੀ ਸ਼ੁਭਮਨ ਗਿੱਲ ਦੀ ਕਪਤਾਨੀ ਥੱਲੇ ਨਹੀਂ ਖੇਡਣਾ, ਨਹੀਂ ਖੇਡਣਾ, ਜਾ ਭਾਈ ਆਪਦਾ ਕਰਨ ਨੂੰ, ਤੇਰੇ ਬਗੈਰ ਕਿਹੜਾ ਇੱਥੇ ਯੱਕਾ ਖੜ੍ਹਾ? ਕਿਸੇ ਦੇ ਬਗੈਰ ਕੋਈ ਯੱਕਾ ਨਹੀਂ ਖੜ੍ਹਾ। ਵੀ ਲੋਕਾਂ ਨੂੰ ਖਿਆਲ ਹੀ ਹੁੰਦਾ ਕਿ ਜੀ ਮੈਂ ਨਾ ਹੋਊਂਗਾ ਤਾਂ ਟੀਮ ਪਤਾ ਨਹੀਂ ਹਾਰ ਜੂਗੀ, ਕਈਆਂ ਨੂੰ ਦਿਮਾਗ 'ਚ ਗੱਲ ਆ ਜਾਂਦੀ ਹੈ। ਪਰ ਕੋਈ ਕਿੱਡਾ ਮਰਜ਼ੀ ਵੱਡਾ ਪਲੇਅਰ ਹੋਵੇ, ਉਹ cricket ਤੋਂ ਵੱਡਾ ਨਹੀਂ ਹੋ ਸਕਦਾ। ਸੋ ਮੈਂ ਸਮਝਦਾ ਕਿ ਆਹ ਜਿਹੜਾ ਪਲੈਟਫਾਰਮ ਸ਼ੁਰੂ ਹੋਇਆ, ਇਹ ਜਿਹੜੇ ਮੁੰਡੇ ਆ ਬਹੁਤ ਅੱਗੇ ਜਾ ਕੇ ਲੰਬਾ ਖੇਡਣਗੇ। ਹੂੰ
ਸਰ, ਲਾਸਟ ਟਾਈਮ ਸਾਡੀ ਇੰਟਰਵਿਊ ਹੋਈ ਸੀ, ਉਸ ਦੇ ਵਿੱਚ ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਦੀ ਰਿਟਾਇਰਮੈਂਟ ਬਾਰੇ ਆਪਾਂ ਗੱਲਬਾਤ ਕੀਤੀ ਸੀ। ਤੁਸੀਂ ਕਿਹਾ ਸੀ ਕਿ ਹਾਲੇ ਉਹਨਾਂ ਦੀ ਰਿਟਾਇਰਮੈਂਟ ਬਹੁਤ ਦੂਰ ਆ, ਪਰ Yograj Singh ਨੇ ਵੀ ਜਿਸ ਤਰ੍ਹਾਂ ਰਿਟਾਇਰਮੈਂਟ ਲਿੱਤੀ, ਉਸੇ ਤਰ੍ਹਾਂ ਰੋਹਿਤ ਸ਼ਰਮਾ, ਉਹਨਾਂ ਨੂੰ ਵੀ ਨਹੀਂ ਰਿਟਾਇਰਮੈਂਟ ਮੈਚ ਖੇਡਣ ਦਾ ਮੌਕਾ ਮਿਲਿਆ।
Yograj Singh ਨੇ ਰਿਟਾਇਰਮੈਂਟ ਲਿੱਤੀ ਨਹੀਂ, ਕਰੈਕਟ ਕਰੋ ਆਪਣੇ ਆਪ ਨੂੰ। Yograj Singh ਨੂੰ ਧੱਕੇ ਨਾਲ ਰਿਟਾਇਰ ਕਰਾਇਆ ਗਿਆ। ਉਹਦੇ 'ਚ ਉਹਦੇ 'ਚ ਕੌਣ ਕੌਣ ਜ਼ਿੰਮੇਦਾਰ ਹੈ, ਉਹ ਤੁਹਾਨੂੰ ਵੀ ਪਤਾ ਅਤੇ ਮੈਨੂੰ ਵੀ ਪਤਾ, ਬਾਰ ਬਾਰ ਉਹਨਾਂ ਦਾ ਨਾਂ ਲੈਣ ਦੀ ਲੋੜ ਨਹੀਂ। ਉਹ ਸ਼ਖਸ ਨੇ ਇਕੱਲਾ Yograj Singh ਰਿਟਾਇਰ ਨਹੀਂ ਕਰਾਇਆ, ਹਿੰਦੁਸਤਾਨ ਦੀ ਟੀਮ ਦਾ ਸੱਤਿਆਨਾਸ ਮਾਰਿਆ ਕਪਤਾਨ ਬਣ ਕੇ। ਸਮਝੇ?
ਐਮ ਐਸ
ਗੱਲ ਗੱਲ ਰਹੀ ਰੋਹਿਤ ਸ਼ਰਮਾ ਦੀ, ਗੱਲ ਰਹੀ ਵਿਰਾਟ ਕੋਹਲੀ ਦੀ। ਲੱਗਦਾ ਸੀ ਕਿ ਇਹ ਦੋ ਬੰਦੇ ਹੋਣੇ ਚਾਹੀਦੇ, ਕਿਉਂਕਿ ਸੌਰਵ ਗੰਗੂਲੀ ਬੜੇ ਸੱਤ ਅੱਠ ਬੰਦੇ ਸਟੈਬਲਿਸ਼ ਸੀ ਜਿਹੜੇ ਪਿਛਲੇ ਦਸ ਸਾਲ ਪੰਦਰਾਂ ਸਾਲ ਤੋਂ cricket ਖੇਡਦੇ ਆ ਰਹੇ ਸੀ, ਉਹ ਨਵੇਂ ਮੁੰਡੇ ਲਿਆਂਦੇ ਸੀ। ਲੇਕਿਨ ਸ਼ੁਭਮਨ ਗਿੱਲ ਨੇ ਇਹ ਦਿਖਾ ਤਾ ਜ਼ਿੰਦਗੀ ਦੇ ਵਿੱਚ ਅਤੇ ਉਹਦੇ ਬੱਚਿਆਂ ਨੇ ਕਿ ਸਾਨੂੰ ਤੁਹਾਡੀ ਕੋਈ ਲੋੜ ਨਹੀਂ। ਸੋ ਮੇਰੇ ਹਿਸਾਬ ਨਾਲ ਹੁਣ ਜਿੱਥੇ ਟੀਮ ਖੜ੍ਹੀ ਉੱਥੇ ਸ਼ਾਇਦ ਇਹਨਾਂ ਦੋਨਾਂ ਦੀ ਲੋੜ ਨਾ ਪਵੇ, ਉਹ ਆਪਣਾ ਮੌਜਾਂ ਮਾਰਨ।
ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਕਿ ਜਿੱਦਾਂ ਭਾਰਤੀ ਟੀਮ ਦੇ ਵਿੱਚ ਸਿਆਸਤ ਹੋਈ ਆ ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਦੀ ਰਿਟਾਇਰਮੈਂਟ ਨੂੰ ਲੈ ਕੇ, ਕਿਉਂਕਿ ਇੱਕੋ ਦਮ ਰਿਟਾਇਰਮੈਂਟ ਆਣੀ?
ਯਾਰ, ਤੁਸੀਂ ਕੀ ਗੱਲਾਂ ਕਰਦੇ ਹੋ, ਕਿਹੋ ਜਿਹੇ ਤੁਸੀਂ ਸਵਾਲ ਪੁੱਛਦੇ ਹੋ? ਸਾ ਇਹ ਤੁਸੀਂ ਗੱਲਾਂ ਕਿਉਂ, ਤੁਸੀਂ ਨੈਗੇਟਿਵ ਗੱਲਾਂ ਕਿਉਂ ਕਰਦੇ ਹੋ? ਕਾਹ ਕਾਹਦੇ ਵਾਸਤੇ ਸਵਾਲ ਪੁੱਛਦੇ ਹੋ? ਉਹਨਾਂ ਦਾ ਟਾਈਮ ਖਤਮ ਹੋ ਗਿਆ, ਉਹਨਾਂ ਨੇ ਸਮਝਿਆ ਵੀ ਅਸੀਂ ਜਾਣਾ, ਅਸੀਂ ਚਲੇ ਜਾਓ। ਮੈਂ ਸਮਝਦਾ ਸੀ ਕਿ ਉਹਨਾਂ ਦੀ ਅਜੇ ਦੋ ਤਿੰਨ ਚਾਰ ਸਾਲ ਲੋੜ ਹੈਗੀ ਹੈ, ਪਰ ਹੁਣ ਉਹਨਾਂ ਦੀ ਲੋੜ ਨਹੀਂ ਹੈ, ਗੱਲ ਖਤਮ। ਜਦ ਤੁਸੀਂ ਜਵਾਨ, ਹੁਣ ਦੋ ਹਜ਼ਾਰ ਸੱਤ 'ਚ ਕੀ ਹੋਇਆ? ਸਾਰੇ ਚਲੇ ਗਏ, ਸੌਰਵ ਗੰਗੂਲੀ ਚਲਾ ਗਿਆ, ਸਚਿਨ ਚਲਾ ਗਿਆ, ਡਰਾਵਿਡ ਚਲਾ ਗਿਆ, ਲਕਸ਼ਮਣ ਚਲਾ ਗਿਆ, ਉਹ ਹੋਰ ਪਲੇਅਰ ਸੀਗੇ ਉਹ ਚਲੇ ਗਏ, ਹੈ ਨਾ, ਨਵੇਂ ਮੁੰਡੇ ਆ ਗਏ, ਇਹ ਇਹ ਨਵੇਂ ਮੁੰਡਿਆਂ ਨੇ ਵਰਲਡ ਕੱਪ ਜਿਤਾ ਲਿਆਂਦਾ। ਸੋ ਨੈਚੁਰਲੀ ਜਦ ਤੁਹਾਡੀ ਫੌਜ ਤਕੜੀ ਹੈ, ਤੁਹਾਡਾ ਜਰਨੈਲ ਤਕੜਾ ਹੈ, ਤੁਸੀਂ ਕੁਛ ਵੀ ਕਰੋਗੇ। ਇਹ ਸਾਰਾ ਸ਼੍ਰੇਅ ਸ਼ੁਭਮਨ ਗਿੱਲ ਅਤੇ ਸਾਰੇ ਇੱਕ ਇੱਕ ਮੁੰਡੇ ਨੂੰ ਜਾਂਦਾ ਜਿਹਨੇ ਪਰਫੋਰਮ ਕੀਤਾ। ਔਰ ਹਮੇਸ਼ਾ ਹੀ ਤੁਸੀਂ ਦੇਖੋ, ਤੁਸੀਂ ਆਹ ਮੁਹੰਮਦ ਸਿਰਾਜ ਨੂੰ ਕੱਢਤਾ ਸੀ ਟੀਮ 'ਚੋਂ, ਨਹੀਂ ਰੱਖਿਆ, ਗੌਤਮ ਗੰਭੀਰ ਨੂੰ ਵਾਪਸ ਲਾਇਆ, ਸਿਲੈਕਟਰ ਨੂੰ ਰਿਕੁਐਸਟ ਕਰਕੇ ਵਿੱਚ ਪਾਇਆ। ਉਹ ਮੁੰਡੇ ਨੇ ਦੇਖੋ ਤੁਹਾਨੂੰ ਮੈਚ ਜਿਤਾਇਆ ਕੱਲ੍ਹ, ਪੰਜਾਹ ਓਵਰ ਪਾਏ, ਇੱਕ ਸੌ ਸੰਤਾਲੀ 'ਤੇ ਬੇ ਬਾਲ ਕੀਤੀ। ਜਿਹੜਾ ਯਾਰਕਰ ਮਾਰਿਆ ਉਹ ਡੰਡਿਆਂ 'ਤੇ ਵੱਜਿਆ ਜਾਂ ਪੈਡਾਂ 'ਚ ਵੱਜਿਆ, ਅਤੇ ਜਿਹੜਾ ਬਾਊਂਸਰ ਮਾਰਿਆ ਉਹ ਗੋਰਿਆਂ ਤੋਂ ਝੇਲਿਆ ਨਹੀਂ ਗਿਆ। ਸੋ ਮੈਂ ਸਮਝਦਾ ਕਿ ਜਿਹੜੇ ਅਰਸ਼ਦੀਪ ਕਿਤੇ ਨਾਲ ਹੁੰਦਾ ਨਾ ਖੱਬਾ, ਜੇ ਸ਼ੁਰੂ ਤੋਂ ਪਹਿਲਾਂ ਸੁਣੋ ਤਾਂ ਸਹੀ ਨਾ ਗੱਲ, ਅਰਸ਼ਦੀਪ ਜੇ ਨਾਲ ਗੇਂਦ ਕਰਦਾ ਨਾ, ਮੇਰੇ ਹਿਸਾਬ ਨਾਲ ਇੱਕ ਐਸਾ ਕੰਬੀਨੇਸ਼ਨ ਬੁਮਰਾ, ਅਰਸ਼ਦੀਪ, ਖੱਬਾ ਸਰਾ ਮੁਹੰਮਦ ਸਿਰਾਜ ਅਤੇ ਬਾਕੀ, ਪਰ ਫਿਰ ਵੀ ਬੈਲੈਂਸ ਬਣਾ ਕੇ ਟੀਮ ਨੂੰ ਚੱਲਣਾ ਪੈਂਦਾ ਕਿਉਂਕਿ ਬੈਟਸਮੈਨ ਬਾਕੀ ਬਹੁਤ ਤਕੜੇ ਆ।
ਅਰਸ਼ ਅਰਸ਼ਦੀਪ ਨੂੰ ਤੇ ਡੈਬਿਊ ਨਹੀਂ ਕਰਵਾਇਆ।
ਆਕਾਸ਼ ਦੀਪ ਮੁੰਡਾ ਬੈਟਿੰਗ ਬੜੀ ਵਧੀਆ ਕਰਦਾ, ਦੂਜੇ ਜਿਹੜੇ ਬੋਲਰ ਨੇ ਉਹ ਬੈਟਿੰਗ ਬੜੀ ਵਧੀਆ ਚ ਕਰਦੇ ਆ, ਗੇਂਦ ਵੀ ਚੰਗੀ ਕਰਦੇ। ਸੋ I think balance ਰੱਖਿਆ, ਪਰ ਅਰਸ਼ਦੀਪ ਦੀ ਅੱਜ ਨਹੀਂ ਤਾਂ ਕੱਲ੍ਹ ਨੂੰ ਵਾਰੀ ਆਊਗੀ। ਉਹ ਹੁੰਦਾ ਤਾਂ ਸ਼ਾਇਦ ਮੈਨੂੰ ਲੱਗਦਾ ਸੀਰੀਜ਼ ਆਪਾਂ ਫਾਈਵ ਜ਼ੀਰੋ ਤੋਂ ਜਿੱਤ ਜਾਂਦੇ, ਮੈਨੂੰ ਇਹ ਲੱਗਦਾ ਇਹ ਮੇਰਾ। ਪਰ ਜੋ ਮੈਨੇਜਮੈਂਟ ਨੇ ਕੀਤਾ, ਜੋ ਕੁਛ ਕੀਤਾ, ਬੜਾ ਵਧੀਆ ਕੀਤਾ।
ਤੇ ਇੱਕ ਜਿਹੜਾ ਡਿਸੀਜਨ ਲਿੱਤਾ ਗਿਆ ਸੀ, ਚੈਂਪੀਅਨ ਲੀਗਸ ਚੱਲ ਰਹੀ ਸੀ, ਚੈਂਪੀਅਨ ਲੀਗ, ਉਹਦੇ ਵਿੱਚ ਯੂਵੀ ਯੂਵੀ ਵੀ ਖੇਡ ਰਹੇ ਸਨ, ਉਹਨਾਂ ਦੇ ਵੱਲੋਂ ਵੀ ਬਾਈਕਾਟ ਕੀਤਾ ਗਿਆ ਪਾਕਿਸਤਾਨ ਦੇ ਨਾਲ ਮੈਚ ਦਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਚੌਦਾਂ ਤਰੀਕ ਨੂੰ ਮੈਚ ਹੈ ਪਾਕਿਸਤਾਨ ਦੇ ਨਾਲ ਆਈ ਸੀ ਸੀ ਟੂਰਨਾਮੈਂਟ।
ਮੈਂ ਤਾਂ ਜੀ ਇੱਕ ਗੱਲ ਸਮਝਦਾ ਕਿ ਪਲੇਅਰ ਅਤੇ ਫਕੀਰ ਦੀ ਕੋਈ ਜਾਤ ਨਹੀਂ ਹੁੰਦੀ, ਨਾ ਉਹਦਾ ਕੋਈ ਧਰਮ ਹੁੰਦਾ। ਉਹ ਰੱਬ ਦੇ ਬੰਦੇ ਆ ਸਾਰੇ, ਅਤੇ ਪਿਆਰ ਮੁਹੱਬਤ ਨਾਲ ਜਿਹੜੀ ਜ਼ਿੰਦਗੀ ਬੀਤ ਜੇ, ਕਿਉਂਕਿ ਏਕ ਨੂਰ ਤੇ ਸਭ ਜੁਗ ਉਪਜਿਆ ਕੌਣ ਭਲੇ ਕੋ ਮੰਦੇ। ਇਹ ਧਰਤੀ ਰੱਬ ਦੀ ਹੈ ਬਣੀ ਹੋਈ। ਉਹਨਾਂ ਨੇ ਆਪਣੀ ਆਪਣੀਆਂ ਜੀ ਜਿੰਨਾ ਜਿੰਨਾ ਬੰਦਾ ਤਕੜਾ ਸੀ ਉਹਨੇ ਆਪਣੀਆਂ ਬਾਊਂਡਰੀਆਂ ਬਣਾ ਕੇ ਫੌਜਾਂ ਫੂਜਾਂ ਅਸਲੇ ਉਸਲੇ ਰੱਖ ਕੇ ਅਤੇ ਆਪਣਾ ਲੜੀ ਜਾਂਦੇ ਆ, ਮਰੀ ਜਾਂਦੇ ਆ, ਖੱਪੀ ਜਾਂਦੇ ਆ, ਫਾਇਦਾ ਕੋਈ ਨਹੀਂ ਗੱਲ ਦਾ। ਲੜਾਈ ਕਦੇ ਕਿਸੇ ਚੀਜ਼ ਦਾ ਕੋਈ ਹੱਲ ਨਹੀਂ ਹੁੰਦੀ। ਮੈਂ ਹਮੇਸ਼ਾ ਚਾਹੁੰਦਾ ਕਿ ਹਰ ਸਾਰੇ ਮਿਲ ਜੁਲ ਕੇ ਰਹੋ, ਧਰਤੀ 'ਤੇ ਆਏ ਹੋ। ਲੇਕਿਨ ਜਿਹੜਾ ਸਵਾਲ ਤੁਸੀਂ ਪੁੱਛਿਆ ਉਹਦਾ ਜਵਾਬ ਤਾਂ ਤੁਹਾਨੂੰ ਸਰਕਾਰ ਦੇ ਸਕਦੀ ਹੈ। ਹੁਣ ਜੇ ਅੱਜ ਮੈਂ ਹਿੰਦੁਸਤਾਨ ਦਾ ਨਾਗਰਿਕ ਹਾਂ ਤਾਂ ਮੈਨੂੰ ਜਿਹੜੀ ਸਰਕਾਰ ਬਣਾਊਗੀ, ਰੂਲ ਬਣਾਊਗੀ, ਤਾਂ ਮੈਨੂੰ ਫੋਲੋ ਕਰਨੇ ਚਾਹੀਦੇ। ਉਹ ਚੰਗੇ ਆ ਮਾੜੇ ਉਹਦਾ ਕੋਈ ਮਤਲਬ ਨਹੀਂ ਹੈਗਾ। ਕੋਈ ਵੀ ਤੁਸੀਂ ਸਰਕਾਰ ਹੈ, ਕੋਈ ਵੀ ਸਰਕਾਰ ਜਦ ਕਹਿੰਦੀ ਹੈ ਵੀ ਅਸੀਂ ਨਹੀਂ ਖੇਡਣਾ ਅਤੇ ਫਿਰ ਨਹੀਂ ਖੇਡਣਾ, ਇਹ 'ਚ ਕੀ ਰੌਲਾ? ਔਰ ਇਹ ਉਹਨਾਂ ਨੂੰ ਵੀ ਚਾਹੀਦਾ ਬਈ ਪਾਕਿਸਤਾਨ ਨੂੰ ਵੀ ਤੁਸੀਂ ਆਪਣਾ ਬੋਲਣ ਤੋਂ ਪਹਿਲਾਂ ਜ਼ੁਬਾਨਾਂ ਆਪਣੀਆਂ ਠੀਕ ਕਰੋ। ਤੁਸੀਂ ਕੁਛ ਵੀ ਬੋਲ ਦਿੰਦੇ ਹੋ, ਅਫਰੀਦੀ ਕੁਛ ਵੀ ਬੋਲ ਦਿੰਦੇ ਵੀ ਤੂੰ ਖਿਡਾਰੀ ਹੈ, ਤੈਨੂੰ ਕੀ ਲੋੜ ਹੈ ਗੱਲ ਕਹਿਣ ਦੀ? ਉਹ ਠਾਕੁਰ ਸਾਹਿਬ ਆਰਟਿਸਟ ਹੈ, ਤੁਹਾਨੂੰ ਕੀ ਲੋੜ ਹੈ? ਭਾਈ ਤੁਹਾਨੂੰ ਪੰਜਾਬੀ ਫਿਲਮਾਂ ਵਾਲੇ ਕੰਮ ਦਿੰਦੇ ਆ, ਤੁਸੀਂ ਹਿੰਦੁਸਤਾਨ ਦੀ ਫਿਲਮਾਂ 'ਚ ਕੰਮ ਕਰਦੇ ਹੋ, ਠੀਕ ਹੈ, ਤੁਹਾਨੂੰ ਸਾਰੇ ਪਿਆਰ ਕਰਦੇ, ਤੁਹਾਨੂੰ ਇਹ ਗੱਲ ਕਰਨ ਦੀ ਕੀ ਲੋੜ ਹੈ? ਇਹ ਤਾਂ ਉਤਲੇ ਦਾ ਝਗੜਾ ਹੈ, ਉਹ ਆਪੇ ਜਾਣਨ। ਆਪਣੇ ਆਪਣੇ ਦੇਸ਼ ਨੂੰ ਸਾਰੇ ਡਿਫੈਂਡ ਕਰਦੇ। ਸਾਡੇ 'ਚ ਤਾਂ ਕੋਈ ਵੀ ਨਹੀਂ ਬੋਲਿਆ, ਸਾਡੇ 'ਚ ਤਾਂ ਕਿਸੇ ਨੇ ਵੀ ਕਿਸੇ ਨੇ ਗੱਲ ਨਹੀਂ ਕੀਤੀ ਉਹਨਾਂ ਦੇ ਖਿਲਾਫ, ਠੀਕ ਹੈ ਨਾ? ਸੋ ਇਹ ਹੈ ਕਿ ਜੋ ਸਰਕਾਰ ਕਹੂਗੀ ਉਹ ਮੰਨਣਾ ਚਾਹੀਦਾ, ਚੱਲਣਾ ਵੀ ਚਾਹੀਦਾ। ਆਫਟਰ ਆਲ ਜਿਸ ਦੇਸ਼ ਦੀ ਸਰਕਾਰ ਚੁਣੀ ਗਈ ਹੈ, ਲੋਕਾਂ ਨੇ ਚੁਣੀ ਹੈ, ਉਸ ਸਰਕਾਰ ਨੂੰ ਫੋਲੋ ਕਰਨਾ ਚਾਹੀਦਾ, ਉਹਨਾਂ ਦੇ ਆਰਡਰਸ ਫੋਲੋ ਕਰਨੇ ਚਾਹੀਦੇ। ਇਹ 'ਚ ਕੀ ਗੱਲ ਹੈ?
ਕਿਤੇ ਨਾ ਕਿਤੇ ਬਿਲਕੁਲ, ਕਿਤੇ ਨਾ ਕਿਤੇ ਸ਼ਾਹਿਦ ਅਫਰੀਦੀ ਦੇ ਵੱਲੋਂ ਅਕਸਰ ਹੀ ਬੜੀ ਬਿਆਨਬਾਜ਼ੀ ਕੀਤੀ ਜਾਂਦੀ ਹੈ ਕਿ ਭਾਰਤ ਦੇ ਖਿਲਾਫ ਜਿਹੜੀ ਉਹ ਬਿਆਨਬਾਜ਼ੀ ਕਰਦੇ ਨੇ ਹਰ ਵਾਰੀ, ਤੇ ਬਾਅਦ ਦੇ ਵਿੱਚ ਉਹ cricket ਮੈਚ ਵੀ ਖੇਡਣ ਆਉਂਦੇ ਨੇ ਚੈਂਪੀਅਨ ਲੀਗਸ ਦਾ।
ਵੀ ਉਹ ਕਹਿੰਦੇ ਕਿ ਨਹੀਂ ਖੇਡਣਾ ਤਾਂ ਨਹੀਂ ਖੇਡਣਾ। ਮੇਰਾ ਖਿਆਲ ਉਹ ਰਿਟਾਇਰ ਹੋ ਗਿਆ, ਉਹਨੂੰ ਕੰਮ ਹੀ ਕੋਈ ਨਹੀਂ। ਮੈਨੂੰ ਤਾਂ ਐਂ ਲੱਗਦਾ ਕਈ ਵਾਰੀ ਵੀ ਤੂੰ ਐਡਾ ਵੱਡਾ ਪਲੇਅਰ ਰਿਹਾ ਹੈ, ਤੂੰ ਰੈਪਰੈਜ਼ੈਂਟ ਕੀਤਾ ਆਪਣੀ ਕੰਟਰੀ ਨੂੰ, ਹਿੰਦੁਸਤਾਨ ਨਾਲ ਤੁਹਾਡੇ ਪਲੇਅਰਾਂ ਦੇ ਬੜੇ ਤੁਹਾਡੇ ਪਿਆਰ ਹੈ, ਯਾਰਾਨੇ ਹੈ, ਤੁਸੀਂ ਕਾਹਨੂੰ ਪੋਲੀਟੀਕਲ ਸਿਸਟਮ 'ਚ ਫਸਦੇ ਹੋ? ਇਹ ਤਾਂ ਸਰਕਾਰਾਂ ਦਾ ਕੰਮ ਹੈ। ਤੁਸੀਂ ਆਵਾਮ ਜਿਹੜੀ ਹੈ ਉਹ ਥੋੜ੍ਹਾ ਆਪਸ 'ਚ ਲੜਦੀ ਹੁੰਦੀ ਹੈ। ਕਦੇ ਬੰਦੇ ਵੀ ਲੜਦੇ ਆਪਸ 'ਚ, ਫੌਜਾਂ ਲੜਦੀਆਂ, ਸਰਕਾਰਾਂ ਲੜਦੀਆਂ, ਵੀ ਤੁਸੀਂ ਕੀ ਲੈਣਾ ਬੋਲ ਕੇ? ਤੁਹਾਨੂੰ ਨਹੀਂ ਬੋਲਣਾ ਚਾਹੀਦਾ। ਸਾਡੇ ਕਿਸੇ ਪਲੇਅਰ ਨੇ ਕੋਈ ਬਿਆਨ ਦਿੱਤਾ ਹੈ? ਨਹੀਂ ਦਿੱਤਾ ਹੈ ਜੀ।
ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਹੁਣ ਇਫਤਖਾਰ ਸਾਹਿਬ ਹੈ, ਭਾਈ ਤੂੰ ਪੰਜਾਬੀ ਫਿਲਮਾਂ 'ਚ, ਹਿੰਦੁਸਤਾਨ Punjab ਦੀਆਂ ਪੰਜਾਬੀ ਫਿਲਮਾਂ ਨੇ ਤੈਨੂੰ ਕੰਮ ਦਿੱਤਾ, ਤੁਸੀਂ ਉਹਨਾਂ ਦੇ ਕੁੜੀਆਂ ਵੀ ਲੈਂਦੇ ਹੋ ਫਿਲਮਾਂ 'ਚ, ਉਹਨੇ ਐਕਟਰਸ ਕਦੇ ਸਾਨੂੰ ਰੋਲ ਦਿੱਤਾ ਉਹਨਾਂ ਨੇ ਆਪਣੀ ਫਿਲਮਾਂ 'ਚ? ਕਦੇ ਪੰਜਾਬੀ ਆਰਟਿਸਟ ਨੂੰ ਕਿਹਾ ਵੀ ਪਾਕਿਸਤਾਨ 'ਚ ਫਿਲਮ ਬਣ ਰਹੀ, ਤੁਸੀਂ ਆ ਕੇ ਕੰਮ ਕਰੋ? ਫਿਰ ਤੁਹਾਨੂੰ ਕੀ ਪਈ ਹੈ? ਪਰ ਮੈਂ ਕਹਿੰਦਾ ਚਲੋ ਕੋਈ ਗੱਲ ਨਹੀਂ, ਸਾਂਝ ਹੋਣੀ ਚਾਹੀਦੀ ਹੈ। ਤੁਸੀਂ ਮੈਨੂੰ ਦੱਸੋ ਕਿ ਪਾਕਿਸਤਾਨ 'ਚ ਫਿਲਮ ਬਣੀ ਹੈ, ਉਹਦੇ ਵਿੱਚ ਇੰਡੀਅਨ punjabi actor ਹੈਗਾ ਦਾ Punjab ਦਾ? ਦੱਸੋ,
ਮਤਲਬ ਤੁਸੀਂ ਵੀ ਸਿੱਧੇ ਤੁਸੀਂ ਵੀ ਸਿੱਧੇ ਤੌਰ ਤੇ ਕਹਿੰਦੇ ਹੋ ਨਹੀਂ ਐਂਟਰੀ ਹੋਣੀ ਚਾਹੀਦੀ ਪਾਕਿਸਤਾਨ
ਦੱਸੋ ਮੈਨੂੰ। ਨਹੀਂ, ਇਹ ਵੀ ਨਹੀਂ ਕਹਿੰਦਾ ਸਿੱਧੇ ਤੌਰ ਤੇ, ਮੈਂ ਤਾਂ ਨਹੀਂ ਕਿਹਾ, ਮੈਂ ਤਾਂ ਇਹ ਪੁੱਛਿਆ ਤੈਨੂੰ ਵੀ ਉੱਥੇ ਜਿਹੜਾ ਹੈ ਉੱਥੇ ਆਪਣੇ ਵਾਲਿਆਂ ਨੂੰ ਕਦੇ ਲਿਆ ਉਹਨਾਂ ਨੇ? ਫਿਰ ਤੁਹਾਨੂੰ ਕੀ ਲੋੜ ਪਈ ਹੈ ਜੇ ਐਡੀ ਗੱਲ ਹੈ ਤਾਂ? ਪਰ ਜੇ ਆਪਾਂ ਸਾਂਝ ਨਾਲ ਸਾਂਝ ਪਾਉਣੀ ਹੈ, ਫਿਰ ਸਾਂਝ ਤਾਂ ਦੋਨੋਂ ਪਾਸੇ ਹੁੰਦੀ। ਦੇਖੋ, ਇੱਕ ਕਦਮ ਤੁਸੀਂ ਚੱਲੋ, ਇੱਕ ਕਦਮ ਮੈਂ ਚੱਲਦਾ, ਮੇਰਾ ਕਿਸੇ ਨਾਲ ਕੋਈ ਰੌਲਾ ਨਹੀਂ। ਪਰ ਜਦੋਂ ਤੁਹਾਨੂੰ ਨਹੀਂ ਲੈਂਦੇ, ਤੁਹਾਡੇ Punjab ਕਿਹੜਾ Punjab ਦਾ ਐਕਟਰ ਜਿਹੜਾ ਪਾਕਿਸਤਾਨੀ ਫਿਲਮ 'ਚ ਕੰਮ ਕੀਤਾ ਕਿਸੇ ਤੁਹਾਨੂੰ ਹੈ ਕੋਈ ਯਾਦ ਹੈਗਾ? ਫਿਰ ਤੁਸੀਂ ਉਹਨਾਂ ਦੀ ਕੁੜੀਆਂ ਤੇ ਉਹਨਾਂ ਦੇ ਐਕਟਰ ਕਿਉਂ ਲੈਂਦੇ ਹੋ? ਸ਼ੂਟਿੰਗਾਂ ਤੁਸੀਂ ਬਾਹਰ ਜਾਇਆ ਕਰਦੇ ਹੋ। ਜਿਸ ਦੇਸ਼ ਤੁਸੀਂ ਰਹਿ ਰਹੇ ਹੋ ਉਸ ਦੇਸ਼ ਦੇ ਵਿੱਚ ਤੁਹਾਨੂੰ ਹੱਕ ਹੈ ਆਪਣੇ ਹੱਕ ਵਾਸਤੇ ਬੋਲਣ ਦਾ, ਪਰ ਤੁਸੀਂ ਆਪਦੇ ਦੇਸ਼ ਦੇ ਖਿਲਾਫ ਜਿਹੜਾ ਜਾਂਦਾ ਉਹ ਦੇਸ਼ ਦੇ ਰਹਿਣ 'ਚ ਕਾਬਿਲ ਨਹੀਂ ਹੁੰਦਾ। ਮੈਨੂੰ ਮੇਰਾ ਦੇਸ਼ ਪਿਆਰਾ ਹੈ, ਮੈਨੂੰ ਮੇਰੇ ਦੇਸ਼ ਦੇ ਲੋਕ ਪਿਆਰੇ ਹੈ, ਆਹ ਹਰੇਕ ਬੰਦੇ ਨੂੰ ਪਿਆਰੇ ਹੈ, ਪਰ ਮੇਰਾ ਪਿਆਰ ਮੁਹੱਬਤ ਸਾਰਿਆਂ ਨਾਲ ਹੀ ਹੈ। ਪਰ ਜਿਸ ਮਾਂ ਦੀ ਕੁੱਖ ਚੋਂ ਮੈਂ ਜੰਮਿਆ ਮੈਨੂੰ ਤਾਂ ਉਹ ਪਿਆਰੀ ਹੈ ਨਾ, ਬਾਕੀ ਮੈਂ ਹੋ ਸਕਦਾ ਤੇ ਉੱਪਰ ਪਿਆਰ ਮੇਰਾ ਸਾਰਿਆਂ ਨਾਲ ਹੀ ਹੈ। ਪਰ ਜਿਹੜੀ ਆਹ ਗੱਲ ਹੈ ਜਿੱਥੇ ਪਰਿਵਾਰ ਦੀ ਸ਼ਾਨ ਦੀ ਗੱਲ ਆ ਜੇ, ਦੇਸ਼ ਦੀ ਸ਼ਾਨ ਦੀ ਗੱਲ ਆ ਜੇ, ਦੇਸ਼ ਦੇ ਵਾਸੀਆਂ ਦੀ ਸ਼ਾਨ ਦੀ ਗੱਲ ਆ ਜੇ, ਉੱਥੇ ਤਾਂ ਫਿਰ ਮੈਂ ਆਪਦੇ ਦੇਸ਼ ਦੇ ਨਾਲ ਹੀ ਖੜ੍ਹਨਾ, ਖੜ੍ਹਨਾ ਵੀ ਚਾਹੀਦਾ। ਉਹੀ ਯੂਵੀ ਨੇ ਕੀਤਾ, ਉਹੀ ਟੀਮ ਨੇ ਕੀਤਾ।
ਬਿਲਕੁਲ। ਤੇ ਤੁਸੀਂ ਵੀ ਇੱਕ ਐਕਟਰ ਹੋ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਪੰਜਾਬੀ ਕਲਾ ਪਾਕਿਸਤਾਨੀ ਕਲਾਕਾਰਾਂ ਦੇ ਨਾਲ ਕੰਮ ਕਰਨਾ ਮਿਲਦਾ ਤੁਹਾਨੂੰ, ਕਰੋਗੇ ਕਿ ਨਹੀਂ?
ਮੈਂ ਜ਼ਰੂਰ ਕਰੂੰਗਾ ਜੀ, ਮੈਂ ਆਪਣੀ ਸਰਕਾਰ ਤੋਂ ਇਜਾਜ਼ਤ ਲਊਂਗਾ, ਜਿਹੜਾ ਤਰੀਕਾ ਹੈ ਕਿ ਜੀ ਮੈਨੂੰ ਉਹਨਾਂ ਨੇ ਬੁਲਾਇਆ ਅਤੇ ਜੇ ਤੁਸੀਂ ਪਰਮਿਸ਼ਨ ਦਿਓ ਤਾਂ ਮੈਂ ਕੰਮ ਕਰੂੰਗਾ, ਅਤੇ ਜੇ ਮੇਰੀ ਸਰਕਾਰ ਕਹੂਗੀ ਕੰਮ ਨਹੀਂ ਕਰਨਾ ਤਾਂ ਨਹੀਂ ਕਰੂੰਗਾ, ਜੇ ਸਰਕਾਰ ਕਹੂਗੀ ਜਾ ਕੇ ਕਰਿਆ ਤਾਂ ਮੈਂ ਕਰਿਆਉਂਗਾ। ਆਫਟਰ ਆਲ ਹਰ ਦੇਸ਼ ਦੀ ਇੱਕ ਸਰਕਾਰ ਹੁੰਦੀ ਹੈ, ਉਹ ਸਰਕਾਰ ਜਿਹੜੀ ਰੂਲਿੰਗ ਪਾਰਟੀ ਹੁੰਦੀ ਹੈ, ਤੁਹਾਨੂੰ ਉਹਨਾਂ ਤੋਂ ਪਰਮਿਸ਼ਨ ਲੈਣੀ ਚਾਹੀਦੀ ਹੈ, ਉਹਨਾਂ ਦਾ ਇਹਤਰਾਮ ਕਰਨਾ ਚਾਹੀਦਾ। ਹਾਂ, ਜਿੱਥੇ ਉਹ ਗਲਤ ਨੇ, ਜਿੱਥੇ ਉਹਨਾਂ ਦੀ ਆਈਡੀਓਲੋਜੀ ਗਲਤ ਹੈ, ਉੱਥੇ ਜ਼ਰੂਰ ਬੋਲਣਾ ਚਾਹੀਦਾ ਕਿ ਨਹੀਂ ਭਈ ਇਹ ਗਲਤ ਹੈ, ਤੁਹਾਨੂੰ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਚੰਗਾ ਲੱਗੇ ਰੱਖ ਲੈਣਗੇ, ਨਹੀਂ ਤਾਂ ਨਾ ਸਹੀ, ਪਰ ਬੋਲਣਾ ਚਾਹੀਦਾ, ਕਿਉਂ ਨਾ ਬੋਲੇ। ਜੇ ਘਰ 'ਚ ਵੀ ਵੱਡਾ ਗਲਤ ਹੈ, ਜੇ ਮੈਂ ਪਿਓ ਬਣ ਕੇ ਗਲਤ ਹਾਂ ਤਾਂ ਮੈਨੂੰ ਬੱਚੇ ਕਹਿ ਸਕਦੇ ਆ ਨਾ ਕਿ ਬਾਪੂ ਜੀ ਇਹ ਗੱਲ ਗਲਤ ਹੈ, ਮੇਰੀ ਵਾਈਫ ਮੈਨੂੰ ਕਹਿ ਸਕਦੀ ਇਹ ਗੱਲ ਗਲਤ ਹੈ, ਅਤੇ ਮੈਨੂੰ ਉਹ ਗੱਲ ਮੰਨਣੀ ਚਾਹੀਦੀ ਹੈ ਵੀ ਯਾਰ ਹੋ ਸਕਦਾ ਜੇ ਸਾਰੇ ਕਹਿ ਰਹੇ ਤਾਂ ਗਲਤ ਹੈ। ਹੁਣ ਕਿਸਾਨ ਅੰਦੋਲਨ ਹੋਇਆ ਸੀ, ਠੀਕ ਹੈ, ਕਿਸਾਨ ਅੰਦੋਲਨ ਗਲਤ ਹੈ ਵੀ ਤੁਹਾਡੇ ਜ਼ਿਮੀਂਦਾਰ ਨੇ, ਤੁਸੀਂ ਉਹਨਾਂ ਨੂੰ ਬਿੱਲ ਬਣਾ ਕੇ ਦਿਓ, ਉਹਨਾਂ ਨੂੰ ਪਾਸ ਕਰੋ, ਉਹਨਾਂ ਨੂੰ ਤਕੜੇ ਕਰੋ।
ਤੇ ਇਹ ਤਾਂ ਇੱਕ ਆਪਣੀ ਆਪਣੀ ਆਈਡੀਓਲੋਜੀ ਹੈ, ਇਹ ਤਾਂ ਵੱਡਾ ਦਿਲ ਰੱਖਣਾ ਚਾਹੀਦਾ ਕਿ ਜਿਹੜੀ ਗੱਲ ਗਲਤ। ਹੁਣ ਤੁਸੀਂ ਪ੍ਰੈਸ ਵਾਲੇ ਹੋ, ਐਤਕੀ ਤੁਸੀਂ ਚੈਨਲ ਵਾਲੇ ਨੇ ਕੋਈ ਆਪਣੇ ਕ੍ਰਿਕਟਰਾਂ ਦੀ ਬੱਚਿਆਂ ਨੂੰ ਸ਼ਾਬਾਸ਼ੀ ਦੇ ਕੇ ਰੱਖੀ ਹੈ, ਪਹਿਲੀ ਵਾਰੀ ਹੋਇਆ। ਤੁਹਾਡੀ ਸ਼ਾਬਾਸ਼ੀ ਦੇਣ ਨਾਲ ਆਪਾਂ ਹਾਰ ਵੀ ਗਏ ਦੋ ਮੈਚ, ਫਿਰ ਵੀ ਤੁਸੀਂ ਕੁਝ ਨਹੀਂ ਕਿਹਾ ਕਿ ਨਹੀਂ ਭਾਈ ਬੜਾ ਬੱਚੇ ਚੰਗਾ ਖੇਡੇ। ਇਸ ਤਰ੍ਹਾਂ ਰਹੋਗੇ ਤਾਂ ਤੁਹਾਡੀ ਜੈ ਜੈਕਾਰ ਹੋਊਗੀ। ਜੇ ਤੁਸੀਂ ਗਲਤ ਬੋਲੋਗੇ, ਮਾੜਾ ਬੋਲੋਗੇ, ਨੁਕਤਾਚੀਨੀ ਕਰੋਗੇ, ਹਰੇਕ ਦੇ ਗਲ ਪਾਓਗੇ, ਹਰੇ ਐ ਸਮਝ ਕੇ ਵੀ ਮੈਂ ਪ੍ਰੈਸ ਵਾਲਾ, ਮੈਂ ਜੋ ਮਰਜ਼ੀ ਕਰਦਾ, ਫਿਰ ਤੁਸੀਂ ਵੀ ਡਿੱਗੋਗੇ। ਸੋ ਜਿਹੜੇ ਇਹ ਤਾਂ ਦੇਖ ਬੇਟਾ, ਗੱਲ ਇਹ ਹੈ ਜੀ ਕਿ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਪਦੀ ਆਪਦੇ ਕਰਮ ਨੇ, ਜੋ ਬੀਜੋਗੇ ਉਹ ਭੁਗਤੋਗੇ। ਮਾੜਾ ਬੀਜੋਗੇ ਮਾੜਾ ਕੱਟੋਗੇ, ਤੁਹਾਡਾ ਮਾੜਾ ਹੋਊਗਾ, ਜ਼ਰੂਰ ਹੋਊਗਾ। ਇਹ ਸਿਧਾਂਤ ਹੈ ਉਸ ਪਰਮਾਤਮਾ ਦਾ, ਇਸ ਸ੍ਰਿਸ਼ਟੀ ਦਾ। ਤੇ ਜੇ ਤੁਸੀਂ ਚੰਗਾ ਕਰੋਗੇ ਤਾਂ ਤੁਹਾਨੂੰ ਚੰਗਾ ਮਿਲੂਗਾ। ਸਿੱਧੀ ਜਿਹੀ ਗੱਲ। ਆਪਣੇ ਆਪਣੇ ਦੇਖ ਲਓ ਕਰਮ ਤੁਸੀਂ ਕਿੱਦਾਂ ਦੇ, ਤੁਹਾਨੂੰ ਪਤਾ ਲੱਗ ਜੂ ਅਸੀਂ ਕਿੱਥੇ ਖੜ੍ਹੇ ਹਾਂ। ਇੰਨੀ ਗੱਲ।
ਬਿਲਕੁਲ। ਚੈਂਪੀਅਨ ਲੀਗਸ 'ਚ ਤੇ ਯੂਵੀ ਨੇ ਵੀ ਇਨਕਾਰ ਕਰਤਾ ਸੀ ਕਿ ਅਸੀਂ ਮੈਚ ਨਹੀਂ ਖੇਡਾਂਗੇ।
ਨਹੀਂ ਨਹੀਂ, ਯੂਵੀ ਇਕੱਲੇ ਦੀ ਅਥਾਰਟੀ ਥੋੜ੍ਹਾ ਹੈ ਉਹ।
ਨਹੀਂ ਨਹੀਂ, ਪੂਰੀ ਟੀਮ ਨੇ ਕਰਿਆ ਸੀ।
ਨਾ ਨਾ, ਮੇਰੀ ਉਹ ਤਾਂ ਕਪਤਾਨ ਹੈ, ਉਹਨੇ ਆਪਣੀ ਆਪਣੇ ਦੇਸ਼ ਨਾਲ ਖੜ੍ਹੇ ਹੋਣਾ। ਜਿਸ ਦੇਸ਼ ਲਈ Yograj Singh, ਉਹਦਾ ਪਿਓ, ਪਰਿਵਾਰ, ਪੁੱਤਰ ਨੂੰ ਕੈਂਸਰ ਹੁੰਦੇ ਆਪਣੇ ਦੇਸ਼ ਉੱਤੇ ਵਾਰ ਸਕਦਾ ਹੈ, ਤੇ ਉਹ ਬੇਟਾ ਅੱਜ ਹਿੰਦੁਸਤਾਨ ਦੀ ਕਪਤਾਨੀ ਕਰ ਰਿਹਾ ਹੈ, ਤੇ ਉਹਦਾ ਫਰਜ਼ ਬਣਦਾ ਕਿ ਆਪਣੇ ਦੇਸ਼ ਵਾਸੀਆਂ ਨਾਲ ਤੇ ਦੇਸ਼ ਨਾਲ ਖੜ੍ਹਾ ਹੋਵੇ। ਜੋ ਟੀਮ ਨੇ ਫੈਸਲਾ ਲਿਆ, ਜੋ ਯੂਵੀ ਨੇ ਫੈਸਲਾ ਦਿੱਤਾ, ਉਹ ਫੈਸਲਾ ਉੱਪਰੋਂ ਆਇਆ ਸਰਕਾਰ ਤੋਂ, ਤੇ ਸਰਕਾਰ ਦਾ ਕਹਿਣਾ ਮੰਨਣਾ ਉਹਨਾਂ ਦਾ ਜ਼ਾਤੀ ਧਰਮ ਹੈ, ਫਰਜ਼ ਹੈ। ਮੈਂ ਵੀ ਇਸ ਗੱਲ ਨੂੰ ਕਹਿੰਦਾ, ਜੇ ਮੈਨੂੰ ਸਰਕਾਰ ਕਹੇ Yograj Singh ਆਹ ਨਹੀਂ ਕਰਨਾ, ਪਾਕਿਸਤਾਨ ਵਾਲਿਆਂ ਨਾਲ ਬਿਲਕੁਲ ਗੱਲ ਨਹੀਂ ਕਰਨੀ, ਬਿਲਕੁਲ ਉਹਨਾਂ ਦੀ ਇਹ ਨਹੀਂ ਕਰਨੀ, ਤੇ ਮੈਂ ਕਹੂੰਗਾ ਸੱਤ ਵਚਨ ਜੀ। ਪਰ ਇਹ ਥੋੜ੍ਹਾ ਕਿ ਮੇਰਾ ਇਹਤਰਾਮ ਤੇ ਮੇਰਾ ਪਿਆਰ ਘੱਟ ਗਿਆ। ਗੱਲ ਜੁਦਾ ਹੈ। ਜਿਸ ਧਰਤੀ ਤੁਸੀਂ ਰਹਿ ਰਹੇ ਹੋ, ਉਸ ਧਰਤੀ ਦਾ ਜਿਹੜੇ ਰਹਿਨੁਮਾ ਨੇ ਉਹ ਗਲਤ ਨੇ, ਠੀਕ ਨੇ, ਰੱਬ ਨੂੰ ਪਤਾ। ਤੁਹਾਨੂੰ ਕੋਈ ਫਰਜ਼ ਨਹੀਂ ਨੁਕਤਾਚੀਨੀ ਕਰਨ ਦਾ। ਹਾਂ, ਉਹ ਜੇ ਤੁਹਾਨੂੰ ਲੱਗਦਾ ਕਿ ਯਾਰ ਇੱਥੇ ਗਲਤ ਹੈ, ਤੁਸੀਂ ਆਪਣੀ ਪੇਸ਼ਗਰੀ ਰੱਖ ਸਕਦੇ ਹੋ। ਉਹ ਮੰਨਣ ਨਾ ਮੰਨਣ ਉਹ ਅੱਡ ਗੱਲ ਹੈ। ਰਾਜਾ ਤੇ ਰਾਜਾ ਹੀ ਹੈ ਭਾਈ।
ਤੇ ਫਿਰ ਇਹ ਸਤੰਬਰ ਚੌਦਾਂ ਵਾਲਾ ਮੈਚ ਕਿੱਦਾਂ ਦੇਖਦੇ ਹੋ?
ਮੈਨੂੰ ਤਾਂ ਨਹੀਂ ਪਤਾ, ਹੁਣ ਜੇ ਉਹ ਸਰਕਾਰ ਕਹੂਗੀ ਤਾਂ ਖੇਡਾਂਗੇ, ਤੇ ਜੇ ਨਹੀਂ ਕਹੂਗੀ ਤਾਂ ਨਹੀਂ ਖੇਡਾਂਗੇ।
ਤੁਹਾਨੂੰ ਕੀ ਲੱਗਦਾ ਸਰਕਾਰ ਕੀ ਕਰੂਗੀ?
ਮੈਨੂੰ ਕੀ ਪਤਾ ਜੀ, ਮੈਂ ਤਾਂ ਕਿਹੜਾ ਜੋਸ਼।
ਤੁਸੀਂ ਵੀ ਇੱਕ ਐਕਸਪੀਰੀਅੰਸ ਖਿਲਾੜੀ ਹੋ, ਤੁਹਾਡੀ ਵੀ।
ਨਹੀਂ, ਤੁਸੀਂ ਤੁਸੀਂ ਹਿੰਦੁਸਤਾਨ 'ਚ ਬਹੁਤ ਬ੍ਰਾਹਮਣ ਜੋਸ਼ੀ ਨੇ, ਵਿਦਵਾਨ ਬੰਦੇ ਨੇ, ਉਹਨਾਂ ਨੂੰ ਪੁੱਛੋ ਭਾਈ ਮੈਚ ਹੋਊਗਾ ਕਿ ਨਹੀਂ ਹੋਊਗਾ। ਮੈਂ ਕਿਹੜਾ ਐਸਟ੍ਰੋਲੋਜਰ ਆ, ਮੈਨੂੰ ਨਹੀਂ।
Yograj Singh ਦੀ ਜੋਤਸ਼ੀ ਕੀ ਕਹਿੰਦੀ?
ਮੈਂ ਤਾਂ ਜੋਤਿਸ਼ ਹੈ ਨਹੀਂ ਮੇਰਾ ਕੋਈ, ਪਰ ਮੈਂ ਸਮਝਦਾ ਕਿ ਇਹ ਫੈਸਲੇ ਮੇਰੇ ਨਹੀਂ, ਇਹ ਫੈਸਲੇ ਸਰਕਾਰਾਂ ਦੇ ਨੇ। ਪਰ ਰੱਬ ਨੇ ਕੀ ਕਰਨਾ ਉਹਨੂੰ ਪਤਾ। ਮੇਰਾ ਕੋਈ ਫੈਸਲਾ ਨਹੀਂ, ਮੇਰਾ ਤਾਂ ਫੈਸਲਾ ਮੇਰੇ ਦੇਸ਼ ਤੇ ਮੇਰੇ ਦੇਸ਼ ਦੀ ਸਰਕਾਰ ਦੇ ਨਾਲ ਤੇ ਪਲੇਅਰਾਂ ਦੇ ਨਾਲ ਹੈ। ਜਿੱਥੇ ਉਹ ਖੜ੍ਹੇ ਉੱਥੇ ਮੈਂ ਖੜ੍ਹਾ।
ਹੁਣ ਆਉਣ ਵਾਲੇ ਸਮੇਂ ਦੇ ਵਿੱਚ Yograj Singh ਦੀ ਅਕੈਡਮੀ ਦੇ ਵਿੱਚੋਂ ਕਿਹੜਾ ਪਲੇਅਰ ਦੇਖਣ ਨੂੰ ਮਿਲੂਗਾ?
ਦੇਖੋ ਜੀ, ਗੱਲ ਇਹ ਹੈ, ਮੈਂ ਬੱਚਿਆਂ ਨੂੰ ਮਿਹਨਤ ਕਰਾ ਸਕਦਾ, ਸੱਚੀ ਮਿਹਨਤ ਕਰਾ ਸਕਦਾ, ਕਰਾਉਂਦਾ ਰਿਹਾ। ਤਰਵੰਜਾ ਚੁਰੰਜਾ ਸਾਲ ਹੋ ਗਏ ਫਿਲਮਾਂ ਦੇ ਵਿੱਚ ਮਿਹਨਤ ਕਰਦਾ ਰਿਹਾ। ਕਿਰਤ ਮੈਨੂੰ ਮਹਾਰਾਜ ਨੇ ਦਿੱਤੀ ਹੈ, ਵਾਹਿਗੁਰੂ ਜੀ ਨੇ ਅੰਮ੍ਰਿਤ ਛਕ ਲਿਆ, ਮਹਾਰਾਜ ਨੇ ਹੋਰ ਕਿਰਪਾ ਕਰਤੀ। ਸੋ ਮੈਂ ਕੋਸ਼ਿਸ਼ ਕਰਦਾ ਵੀ ਰੱਬ ਦੇ ਬੱਚੇ ਨੇ ਅਤੇ ਮੈਂ ਰੱਬ ਦਾ ਇੱਕ ਗਰੀਬ ਜਿਹਾ ਨੌਕਰ ਹਾਂ ਜਿਹੜਾ ਸੇਵਾ ਕਰ ਰਿਹਾ। ਥਾਪੜਾ ਗੁਰੂ ਦਾ, ਥਾਪੜਾ ਅਕਾਲ ਪੁਰਖ ਦਾ, ਗੁਰੂਆਂ ਦਾ ਥਾਪੜਾ, ਸ਼ਹੀਦਾਂ ਸਿੰਘਾਂ ਦਾ ਥਾਪੜਾ, ਬਾਬਾ ਦੀਪ ਸਿੰਘ ਦਾ ਥਾਪੜਾ, ਗੁਰੂ ਗੋਬਿੰਦ ਸਿੰਘ ਦਾ ਥਾਪੜਾ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਵਾਹ ਲਾ ਰਿਹਾ, ਬਾਕੀ ਮੁਕੱਦਰ ਤਾਂ ਉਸ ਗੁਰੂ ਨੇ ਲਿਖਣਾ ਹੈ, ਉਸ ਪਰਮਾਤਮਾ ਨੇ ਲਿਖਣਾ। ਸੋ ਜਿਹਦਾ ਜਿਹਦਾ ਜੋ ਮੁਕੱਦਰ ਹੋਊਗਾ, ਜਿਹੜਾ ਸੱਚੇ ਮਨ ਨਾਲ ਮਿਹਨਤ ਕਰੂਗਾ, ਉਹ ਜ਼ਰੂਰ ਅੱਗੇ ਜਾ ਕੇ ਵੱਡਾ ਪਲੇਅਰ ਬਣੂਗਾ। ਯੂਵੀ ਨੇ ਦੋ ਪਲੇਅਰ ਤੁਹਾਨੂੰ ਦੇ ਹੀ ਦਿੱਤੇ। ਸ਼ੁਭਮਨ ਗਿੱਲ ਦੇਖੋ ਕਿੱਥੇ ਪਹੁੰਚ ਗਿਆ ਅਤੇ ਅਭਿਸ਼ੇਕ ਸ਼ਰਮਾ ਅੱਜ ਦੁਨੀਆ ਦੇ ਫੋਰਮੈਟ ਦੇ ਵਿੱਚ ਟੀ ਟਵੰਟੀ ਦਾ ਨੰਬਰ ਵਨ ਆ ਗਿਆ, ਤੁਸੀਂ ਪੜ੍ਹਿਆ ਹੋਣਾ। ਸੋ ਜਿਸ ਬੰਦੇ ਨੇ ਹਿੰਦੁਸਤਾਨ ਖੇਡਿਆ, ਅੱਡਾ ਜੈ ਜੈਕਾਰ ਕੀਤੀ, ਉਸ ਬੰਦੇ ਨੇ ਦੋ ਪਲੇਅਰ ਲਿਆ ਕੇ ਤੁਹਾਨੂੰ ਇਹੋ ਜਿਹੇ ਦੇ ਦੇ ਜਿਹੜੇ ਸਦੀਆਂ ਤੱਕ ਉਹਨਾਂ ਦਾ ਨਾਂ ਰਹੂਗਾ। ਹੋਰ ਵੀ ਪਲੇਅਰ ਬਣਾ ਰਿਹਾ, ਉਹੀ ਕੰਮ ਮੈਂ ਕਰ ਰਿਹਾ। ਮੈਂ ਯੂਵੀ ਨੂੰ ਪੁੱਛਿਆ ਸੀ, ਮੈਂ ਕਿਹਾ ਬੇਟਾ ਕਮਾਲ ਕਰਤੀ ਤੂੰ। ਤਾਂ ਉਹਨੇ ਮੈਨੂੰ ਪਤਾ ਕੀ ਲਿਖਿਆ? ਲਾਈਕ ਫਾਦਰ ਲਾਈਕ ਸਨ। ਜੋ ਪਿਤਾ ਜੀ ਤੁਸੀਂ ਕੀਤਾ ਮੈਂ ਕਰ ਰਿਹਾ, ਜੋ ਤੁਸੀਂ ਕੀਤਾ ਉਹ ਮੈਂ ਸ਼ਾਇਦ ਕਦੇ ਵੀ ਨਾ ਕਰ ਸਕਾਂ। ਫਿਰ ਉਹਨੇ ਮੈਨੂੰ ਫਾਦਰਸ ਡੇ 'ਤੇ ਲਿਖਿਆ ਕਿ thank you father, thank you dad for making making a man out of me.
Story ਦੇਖੀ ਸੀ ਅਸੀਂ ਸਾਰੇ।
ਹੈ ਜੀ। ਅਤੇ ਮੈਂ ਕਿਹਾ ਬੇਟਾ ਵੀ ਤੇਰਾ ਬਹੁਤ ਧੰਨਵਾਦ, ਤੂੰ ਇਹ ਗੱਲ ਸੋਚਦਾ। ਕਹਿੰਦਾ ਤੁਸੀਂ ਮੇਰੀ ਜ਼ਿੰਦਗੀ ਬਣਾਈ, ਮੈਨੂੰ ਬੰਦਾ ਬਣਾਇਆ, ਉਹ ਤਾਕਤਵਰ ਬਣਾਇਆ, ਉਹ ਮੇਰੇ 'ਚ ਅੱਗ ਭਰੀ, ਇਸ ਕਰਕੇ ਮੈਂ ਕੈਂਸਰ ਨਾਲ ਖੇਡਿਆ ਅਤੇ ਬਹੁਤ ਧੰਨਵਾਦ। ਇੰਨੀਆਂ ਗੱਲਾਂ ਤੁਹਾਡਾ ਤੁਹਾਡੀ ਔਲਾਦ ਤੁਹਾਨੂੰ ਕਹਿ ਦੇ, ਹੋਰ ਤੁਹਾਨੂੰ ਕੀ ਚਾਹੀਦਾ? ਸਭ ਕੁਛ ਮਿਲ ਗਿਆ ਰੱਬ ਵੱਲੋਂ।
ਤੇ ਆ ਉਹ ਜਿਹੜੇ ਹੁਣ ਯੂਥ cricket ਦੇ ਵਿੱਚ ਆਪਣਾ ਡੈਬਿਊ ਕਰਨਾ ਚਾਹੁੰਦੇ ਨੇ, cricket ਸਿੱਖਣਾ ਚਾਹੁੰਦੇ ਨੇ, ਹਰ ਇੱਕ ਦੇ ਮਨ ਦੇ ਵਿੱਚ ਅੱਜ ਕੱਲ੍ਹ ਬਹੁਤ ਸਵਾਲ ਹੈ ਕਿ ਭੀੜ ਬਹੁਤ ਹੋ ਗਈ ਹੈ cricket ਦੇ ਵਿੱਚ। ਕੀ
ਜੇ ਭੀੜ ਹੋਊਗੀ ਤਾਂ ਬੈਸਟ ਆਫ ਨਿਕਲ ਕੇ ਆਊਗਾ। ਕੰਪੀਟੀਸ਼ਨ ਹੋਣਾ ਚਾਹੀਦਾ। ਦਸ ਲੱਖ ਮੁੰਡਾ ਤਿਆਰ ਹੈ ਹਿੰਦੁਸਤਾਨ ਦੇ ਵਿੱਚ I P L ਖੇਡਣ ਵਾਸਤੇ। ਹੁਣ ਦਸ ਲੱਖ 'ਚੋਂ ਵਾਰੀ ਕਿਹਦੀ ਆਉਂਦੀ ਹੈ, ਕਲਮ ਉਹਦੇ ਹੱਥ ਹੈ। ਉਹਨੇ ਕਿਹਨੂੰ ਕਿੰਨਾ ਦੇਣਾ, ਕਦ ਦੇਣਾ, ਕਿਵੇਂ ਦੇਣਾ, ਨਾਪ ਤੋਲ ਕੇ ਕਰਮ ਸਭ ਕੁਛ ਕਰ ਕਰਾ ਕੇ, ਅਤੇ ਜਿਹੜਾ ਉਹਨੂੰ ਠੀਕ ਲੱਗੂਗਾ ਉਹਨੂੰ ਕੁਰਸੀ ਸੋਨੇ ਦੀ ਫੜਾ ਦਊਗਾ। ਇਹ ਤਾਂ ਉਹਦੇ ਹੱਥ ਹੈ, ਉਹਨੇ ਜਾਂ ਕਰਨਾ, ਉਹ ਤਾਂ ਉਹਨੂੰ ਪੁੱਛੋ। ਹਾਂ, ਧੰਨਵਾਦ ਜੀ, ਵਾਹਿਗੁਰੂ।
ਬਹੁਤ ਬਹੁਤ ਸ਼ੁਕਰੀਆ ਸਰ। ਸੋ ਇਹ ਸਨ ਸਾਡੇ ਨਾਲ Yograj Singh. ਅਸੀਂ ਇੰਟਰਵਿਊ ਦੀ ਸ਼ੁਰੂਆਤ 'ਤੇ ਵੀ ਗੱਲ ਕਰੀ ਸੀ ਕਿ ਬੇਬਾਕ ਬੋਲ ਉਹਨਾਂ ਦੇ ਵੱਲੋਂ ਬੋਲੇ ਜਾਂਦੇ ਨੇ ਤੇ ਸੱਚਾਈ ਦੀ ਕਿਰਨ ਦਿਖਦੀ ਆ। ਉਹੀ ਸੱਚਾਈ ਦੀ ਕਿਰਨ ਅੱਜ ਮੁੜ ਤੋਂ ਦੇਖਣ ਨੂੰ ਮਿਲੀ Yograj Singh ਦੇ ਬੋਲਾਂ ਦੇ ਵਿੱਚੋਂ। ਕੈਮਰਾਮੈਨ ਮੋਹਨ ਦੇ ਨਾਲ ਵਿਕਰਮ ਸਹਿਜਪਾਲ, On Air.